ਹਾਂਜੀ ਦੋਸਤੋ, ਅੱਜ ਦੀ ਵੀਡਿਓ ਵਿੱਚ ਤੁਹਾਡਾ ਸਵਾਗਤ ਆ ਜੀ। ਅੱਜ ਮੈਂ ਖੜਾ ਉਸ ਸਥਾਨ ਦੇ ਉੱਤੇ ਜੋ ਕਿ ਆਜ਼ਾਦੀ ਤੋਂ ਪਹਿਲਾਂ Jind ਰਿਆਸਤ ਦਾ ਸਿਆਸੀ ਕੇਂਦਰ ਹੋਇਆ ਕਰਦਾ ਸੀ। ਹਾਂਜੀ, ਮੈਂ ਗੱਲ ਕਰ ਰਿਹਾ ਸ਼ਹਿਰ ਸੰਗਰੂਰ ਦੀ ਉਸ ਇਮਾਰਤ ਦੀ ਜਿਸ ਨੂੰ ਦੀਵਾਨਖਾਨਾ ਦੇ ਨਾਂ ਨਾਲ ਜਾਣਿਆ ਜਾਂਦਾ ਜੀ। ਮੌਜੂਦਾ ਸਮੇਂ ਦੇ ਵਿੱਚ ਇਸ ਇਮਾਰਤ ਨੂੰ Musium ਵਿੱਚ ਤਬਦੀਲ ਕਰ ਦਿੱਤਾ ਗਿਆ ਗਾ। ਇਸ ਇਮਾਰਤ ਦਾ ਨਿਰਮਾਣ Maharaja Ranbir Singh ਨੇ ਕਰਵਾਇਆ ਸੀ। ਤਾਂ ਆਓ ਜੀ, ਤੁਹਾਨੂੰ ਇਹ ਇਮਾਰਤ ਦਿਖਾਉਣੇ ਆ ਤੇ ਨਾਲੇ ਇਸ ਦੇ ਇਤਿਹਾਸ ਬਾਰੇ ਦੱਸਦੇ ਹਾਂ। ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਹਾਂਜੀ ਦੋਸਤੋ, ਇਸ ਦਰਵਾਜ਼ੇ ਤਾਈਂ ਅੰਦਰ ਐਂਟਰ ਕਰਦਿਆਂ ਸਾਹਮਣੇ ਤੁਸੀਂ ਜੋ ਇਹ ਇਮਾਰਤ ਦੇਖ ਰਹੇ ਹੋ, ਇਹ ਖੂਬਸੂਰਤ ਤੇ ਵਿਸ਼ਾਲ ਇਮਾਰਤ ਉਹੀ ਇਮਾਰਤ ਆ ਜਿਸ ਦਾ ਆਪਾਂ ਵੀਡੀਓ ਦੇ ਵਿੱਚ ਪਹਿਲਾਂ ਜ਼ਿਕਰ ਕੀਤਾ ਜੀ ਤੇ ਜਿਸ ਨੂੰ ਦੀਵਾਨਖਾਨਾ ਦੇ ਨਾਂ ਨਾਲ ਜਾਣਿਆ ਜਾਂਦਾ। ਇਹ ਉਹੀ ਇਮਾਰਤ ਆ ਜਿਸ ਤੋਂ Jind ਰਿਆਸਤ ਦਾ ਸਿਆਸੀ ਤਾਣਾ ਬਾਣਾ ਬੁਣਿਆ ਜਾਂਦਾ ਸੀ ਅਤੇ ਇਸ ਸਥਾਨ ਤੋਂ ਹੀ ਉਸ ਸਮੇਂ ਦੇ ਕਾਨੂੰਨ ਚੱਲਦੇ ਸੀ। ਇੱਥੇ ਹੀ ਮਹਾਰਾਜਾ ਵੱਲੋਂ ਸਿਆਸੀ ਕਚਹਿਰੀ ਲੱਗਦੀ ਸੀ ਤੇ ਸਲਾਹਾਂ ਵਗੈਰਾ ਕੀਤੀਆਂ ਜਾਂਦੀਆਂ ਸੀ। ਇਸ ਇਮਾਰਤ ਦੇ ਦੋਨੋਂ ਸਾਈਡ ਤੇ ਦੋ ਅਲੱਗ-ਅਲੱਗ ਕੋਠੀਆਂ ਵੀ ਬਣੀਆਂ ਹੋਈਆਂ ਨੇ ਜੀ, ਜੋ ਉਸ ਸਮੇਂ ਮਹਾਰਾਜਾ ਵੱਲੋਂ ਉਸ ਦੇ ਸਿਆਸੀ ਸਲਾਹਕਾਰਾਂ ਜਾਂ ਉੱਚ ਅਹੁਦੇ ਦੇ ਅਫਸਰਾਂ ਨੂੰ ਦਿੱਤੀਆਂ ਜਾਂਦੀਆਂ ਸੀ। ਆਜ਼ਾਦੀ ਤੋਂ ਬਾਅਦ ਵੀ ਕੁਝ ਸਮਾਂ ਇਹਨਾਂ ਕੋਠੀਆਂ ਨੂੰ ਸਿਆਸੀ ਕੰਮਾਂ ਕਾਜਾਂ ਲਈ ਵਰਤਿਆ ਜਾਂਦਾ ਰਿਹਾ ਗਾ ਅਤੇ ਸਰਕਾਰੀ ਅਫਸਰਾਂ ਦੀ ਇਹਨਾਂ ਕੋਠੀਆਂ ਦੇ ਵਿੱਚ ਰਿਹਾਇਸ਼ ਤੇ ਦਫ਼ਤਰ ਹੋਇਆ ਕਰਦੇ ਸੀ। ਮਗਰ ਮੌਜੂਦਾ ਸਮੇਂ ਦੇ ਵਿੱਚ ਇਸ ਦੀਵਾਨਖਾਨਾ ਦੀ ਇਮਾਰਤ ਨੂੰ ਇੱਕ Musium ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਗਾ ਤੇ ਇਸ Musium ਦੇ ਵਿੱਚ ਮਹਾਰਾਜਾ ਨਾਲ ਸੰਬੰਧਿਤ ਜਿਵੇਂ ਰਾਜੇ ਦੀਆਂ ਪੁਸ਼ਾਕਾਂ, ਉਸ ਦੇ ਸ਼ਸਤਰ, ਉਸ ਦੇ ਸਿਪਾਹੀਆਂ ਦੇ ਸ਼ਸਤਰ ਤੇ ਉਹਨਾਂ ਦਾ ਪਹਿਰਾਵਾ ਤੇ ਉਸ ਸਮੇਂ ਦਾ ਕੀਮਤੀ ਸਾਜੋ ਸਮਾਨ, ਰਾਜਾ ਦਾ ਪਲੰਘ ਅਤੇ ਹੋਰ ਕੀਮਤੀ ਚੀਜ਼ਾਂ ਇਸ Musium ਦੇ ਵਿੱਚ ਰੱਖੀਆਂ ਗਈਆਂ ਨੇ। Musium ਫਿਲਹਾਲ ਦੇ ਸਮੇਂ ਦੇ ਵਿੱਚ ਬੰਦ ਆ ਜੀ ਤੇ ਅੰਦਰੋਂ ਵੀਡੀਓਗ੍ਰਾਫੀ ਕਰਨੀ ਮਨ੍ਹਾ ਗੀ, ਇਸ ਲਈ Musium ਦੇ ਅੰਦਰ ਦਾ ਤੁਹਾਨੂੰ ਦਿਖਾ ਨਹੀਂ ਸਕਦੇ।
ਇਸ ਇਮਾਰਤ ਨੂੰ ਤੁਸੀਂ ਦੇਖ ਸਕਦੇ ਹੋ ਕਿ ਇਹ ਇਮਾਰਤ ਕਿੰਨੀ ਖੂਬਸੂਰਤ ਤੇ ਮਜ਼ਬੂਤ ਬਣੀ ਹੋਈ ਹੈਗੀ। ਪਿਛਲੇ ਸਮੇਂ ਦੇ ਵਿੱਚ ਜੋ ਇਸ ਇਮਾਰਤ ਦੀ ਰੈਨੋਵੇਸ਼ਨ ਦਾ ਕੰਮ ਹੋਇਆ ਜੀ, ਉਸਨੇ ਇਸ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਹੈਗੀ। ਬਿਲਕੁਲ ਪਹਿਲਾਂ ਇਹ ਖੰਡਰ ਰੂਪ ਹੋ ਚੁੱਕੀ ਸੀ। ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਪਾਣੀ ਦੇ ਫੁਹਾਰੇ ਹੋਇਆ ਕਰਦੇ ਸੀ ਜੀ। ਇਹਨਾਂ ਦੇ ਵਿੱਚ ਹਰ ਵਕਤ ਪਾਣੀ ਰਹਿੰਦਾ ਸੀ ਤੇ ਫੁਹਾਰੇ ਚੱਲਦੇ ਸੀ। ਮਗਰ ਮੌਜੂਦਾ ਸਮੇਂ ਦੇ ਵਿੱਚ ਇਸ ਦੇ ਵਿੱਚ ਨਾ ਤਾਂ ਪਾਣੀ ਆ ਤੇ ਨਾ ਇਹ ਫੁਹਾਰੇ ਚੱਲਦੇ ਨੇ। ਦੇਖ ਸਕਦੇ ਹੋ ਇਹ ਉੱਚੀਆਂ ਦੀਵਾਰਾਂ, ਇਸ ਦੀਵਾਨਖਾਨੇ ਦੇ ਅੰਦਰ ਦਾਖਲ ਹੋਣ ਦਾ ਮੇਨ ਰਸਤਾ ਸੀ। ਇਸ ਇਮਾਰਤ ਦੇ ਅੰਦਰ ਦਾਖਲ ਹੋਣ ਦਾ ਦੂਜਾ ਰਸਤਾ ਬਨਾਸਰ ਬਾਗ ਹੋ ਕੇ ਆਉਂਦਾ ਜੀ। ਤੁਹਾਨੂੰ ਉਹ ਬਾਗ ਵੀ ਦਿਖਾਵਾਂਗੇ, ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਇੱਧਰ ਆ ਜਾਂਦੇ ਆ ਜੀ ਇਸ ਇਮਾਰਤ ਦੇ ਅੰਦਰ ਬਣੇ ਹੋਏ ਕਮਰੇ ਤੇ ਅੰਦਰ ਆਪਾਂ ਦੇਖ ਸਕਦੇ ਹਾਂ ਏਸੀ ਵਗੈਰਾ ਲੱਗੇ ਹੋਏ ਨੇਗੇ, ਕਿਉਂਕਿ ਆਜ਼ਾਦੀ ਤੋਂ ਬਾਅਦ ਵੀ ਇਸ ਇਮਾਰਤ ਨੂੰ ਕਾਫੀ ਸਮਾਂ ਸਰਕਾਰੀ ਕੰਮਾਂ ਕਾਜਾਂ ਦੇ ਤੌਰ ਤੇ ਵਰਤਿਆ ਜਾਂਦਾ ਰਿਹਾ ਗਾ ਤੇ ਸਰਕਾਰੀ ਅਫਸਰਾਂ ਦੇ ਇੱਥੇ ਦਫ਼ਤਰ ਵਗੈਰਾ ਹੋਇਆ ਕਰਦੇ ਸੀ। ਇੱਧਰ ਬਣਿਆ ਹੋਇਆ ਜੀ ਸਾਹਮਣੇ Park ਤੇ ਦਰਖਤ ਵਗੈਰਾ ਲੱਗੇ ਹੋਏ ਨੇਗੇ। ਪਿਛਲੇ ਸਮੇਂ ਦੇ ਵਿੱਚ ਜੋ ਇਸ ਇਮਾਰਤ ਦਾ ਰੈਨੋਵੇਸ਼ਨ ਦਾ ਕੰਮ ਹੋਇਆ ਗਾ, ਉਸ ਨੇ ਇਸ ਇਮਾਰਤ ਨੂੰ ਇੱਕ ਨਵਾਂ ਰੂਪ ਦਿੱਤਾ, ਕਿਉਂਕਿ ਪਹਿਲਾਂ ਬਿਲਕੁਲ ਇਹ ਇਮਾਰਤ ਖੰਡਰ ਰੂਪ ਹੋ ਚੁੱਕੀ ਸੀਗੀ ਤੇ ਹੁਣ ਤੁਸੀਂ ਦੇਖ ਸਕਦੇ ਹੋ ਇਸ ਇਮਾਰਤ ਨੂੰ ਕਿੰਨੀ ਖੂਬਸੂਰਤੀ ਤੇ ਮਜ਼ਬੂਤੀ ਦੇ ਨਾਲ ਇਹ ਇਮਾਰਤ ਖੜ੍ਹੀ ਹੈਗੀ। ਤੇ ਇੱਧਰ ਆ ਜਾਂਦੀ ਹੈ ਜੀ ਉਹ ਕੋਠੀ ਜੋ ਕਿ ਮਹਾਰਾਜੇ ਦੇ ਸਮੇਂ ਤੋਂ ਹੀ ਸਰਕਾਰੀ ਅਫਸਰਾਂ ਦਾ ਦਫ਼ਤਰ ਰਹੀ ਹੈਗੀ। ਤਾਂ ਆਓ ਜੀ ਹੁਣ ਚੱਲਦੇ ਹਾਂ ਆਪਾਂ ਇਸ ਇਮਾਰਤ ਦੇ ਦੂਜੇ ਹਿੱਸੇ 'ਚ ਤੇ ਤੁਹਾਨੂੰ ਉੱਧਰ ਦਾ ਵਿਊ ਵੀ ਦਿਖਾਉਣੇ ਹੈਗੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਅੱਗੇ ਸ਼ੇਅਰ ਕਰਿਓ ਤਾਂ ਜੋ ਤੁਹਾਡੇ ਦੋਸਤਾਂ ਮਿੱਤਰਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਕਿਉਂਕਿ ਇੱਦਾਂ ਦੀਆਂ ਵੀਡੀਓ ਚੈਨਲ ਤੇ ਆਉਂਦੀਆਂ ਰਹਿੰਦੀਆਂ ਨੇ। ਤਾਂ ਇਹ ਆ ਜਾਂਦਾ ਜੀ ਇਮਾਰਤ ਦਾ ਉਹ ਹਿੱਸਾ ਜਿਸ ਸਾਈਡ ਬਣਿਆ ਹੋਇਆ ਗਾ Musium, ਤੇ ਇਸ ਦੇ ਦਰਵਾਜ਼ਿਆਂ ਨੂੰ ਲੋਹੇ ਦੀਆਂ ਗਰਿੱਲਾਂ ਨਾਲ ਸੀਲ ਕੀਤਾ ਗਿਆ ਮਜ਼ਬੂਤੀ ਨਾਲ, ਦੇਖ ਸਕਦੇ ਆਂਗੇ ਆਪਾਂ। ਤੇ ਇਹ ਰਸਤਾ ਜਾਂਦਾ ਜੀ ਇਸ ਇਮਾਰਤ ਦੀ ਦੂਜੀ ਕੋਠੀ ਸਾਈਡ, ਜਿੱਥੇ ਕਿਸੇ ਸਮੇਂ ਸਰਕਾਰੀ ਦਫ਼ਤਰ ਹੁੰਦੇ ਸੀ ਤੇ ਸਰਕਾਰੀ ਕੰਮਕਾਜ ਇੱਥੋਂ ਕੀਤੇ ਜਾਂਦੇ ਸੀ। ਇਹ ਆ ਜਾਂਦਾ ਇਸ ਇਮਾਰਤ ਦਾ ਬਾਹਰ ਦਾ ਵਿਊ ਤੇ ਇਸ ਦੇ ਬਿਲਕੁਲ ਸਾਹਮਣੇ ਹੈਗੀ ਆ ਜੀ ਸ਼ਹਿਰ ਦੀ ਸੈਸ਼ਨ ਕੋਰਟ।
ਤੇ ਇੱਧਰ ਨੂੰ ਰਸਤਾ ਚਲਾ ਜਾਂਦਾ ਬਨਾਸਰ ਬਾਗ ਸਾਈਡ। ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਬਨਾਸਰ ਬਾਗ ਤੇ ਉੱਧਰ ਦਾ ਵਿਊ ਦਿਖਾਉਣੇ ਆ ਤੇ ਬਾਗ ਦੇ ਵਿੱਚ ਇੱਕ ਖੂਬਸੂਰਤ Baradari ਬਣੀ ਹੋਈ ਆ, ਤੁਹਾਨੂੰ ਉਹ ਵੀ ਦਿਖਾਵਾਂਗੇ। ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ। ਇਹ ਦੇਖ ਸਕਦੇ ਹਾਂ ਆਪਾਂ, ਇਸ ਇਮਾਰਤ ਦੀ ਬਾਉਂਡਰੀ ਆ ਜਾਂਦੀ ਹੈ ਇੱਧਰ ਤੇ ਸਫਾਈ ਵਗੈਰਾ ਦਾ ਕੰਮ ਚੱਲ ਰਿਹਾ ਇੱਥੇ। ਇਹ ਆ ਜਾਂਦਾ ਜੀ ਉਹ ਦੂਸਰਾ ਰਸਤਾ ਜਿਹੜਾ ਕਿ ਬਨਾਸਰ ਬਾਗ ਹੁੰਦਾ ਹੋਇਆ ਉਸ ਦੀਵਾਨਖਾਨਾ ਇਮਾਰਤ ਵੱਲ ਜਾਂਦਾ ਗਾ। ਤੁਹਾਨੂੰ ਇਸ ਰਸਤੇ ਤਾਈਂ ਵੀ ਆਪਾਂ ਉਸ ਇਮਾਰਤ ਦਾ ਵਿਊ ਦਿਖਾਉਣਾ, ਤਾਂ ਵੀਡੀਓ ਦੇ ਨਾਲ ਬਣੇ ਰਹੋ। ਇਹ ਸਾਹਮਣੇ ਤੁਹਾਨੂੰ ਨਜ਼ਰ ਆਊਗਾ ਫੁਆਰਾ ਲੱਗਿਆ ਹੋਇਆ ਤੇ ਵਿਊ ਤੁਸੀਂ ਦੇਖ ਸਕਦੇ ਹੋ, ਕਿੰਨਾ ਖੂਬਸੂਰਤ ਇੱਥੋਂ ਦਾ ਵਿਊ ਨਜ਼ਰ ਆ ਰਿਹਾ ਹੈਗਾ। ਸ਼ਾਂਤੀ ਇਸ ਸਥਾਨ ਤੇ ਇੰਨੀ ਆ ਕਿ ਜੇ ਆਪਾਂ ਇਕਾਂਤ ਦੇ ਵਿੱਚ ਬਹਿ ਕੇ ਇੱਥੇ ਮੈਡੀਟੇਸ਼ਨ ਕਰਦੇ ਹਾਂ ਤਾਂ ਮਨ ਨੂੰ ਬੜਾ ਸਕੂਨ ਮਿਲਦਾ ਜੀ। ਦਰਖਤ ਦੇਖ ਸਕਦੇ ਹੋ ਤੁਸੀਂ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇੱਥੇ ਦਰਖਤ ਲੱਗੇ ਹੋਏ ਨੇਗੇ ਤੇ ਬੜਾ ਵਧੀਆ ਵਾਤਾਵਰਨ ਹੈਗਾ ਇੱਥੋਂ ਦਾ। ਤੇ ਇੱਕ ਫੁਹਾਰਾ ਹੀ ਆ ਜਾਂਦਾ ਜੀ ਤੇ ਸਾਹਮਣੇ ਤੁਹਾਨੂੰ ਦੀਵਾਨਖਾਨਾ ਇਮਾਰਤ ਨਜ਼ਰ ਆਊਗੀ, ਜੋ ਕਿ ਬਨਾਸਰ ਬਾਗ ਹੁੰਦੇ ਹੋਏ ਇਹ ਦੂਸਰਾ ਰਸਤਾ ਆ ਜਾਂਦਾ। ਤੇ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਲੋਕ ਵੀ ਨਜ਼ਰ ਆਉਣਗੇ ਜਿਹੜੇ ਕਿ ਇੱਥੇ ਪਿਕਨਿਕ ਮਨਾਉਣ ਆਏ ਹੋਏ ਨੇਗੇ। ਤੇ ਇਸ ਸਾਈਡ ਤੇ ਆ ਜਾਂਦਾ ਜੀ ਉਹ ਟਰੈਕ ਜਿੱਥੇ ਸ਼ਹਿਰ ਦੇ ਲੋਕ ਸਵੇਰ ਤੇ ਸ਼ਾਮ ਆਉਂਦੇ ਨੇ, ਵਾਕ ਵਗੈਰਾ ਕਰਦੇ ਨੇਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਉਹ ਦਰਖਤ, ਬੋਹੜ ਦਾ ਦਰਖਤ, ਜੋ ਕਿ ਕਿਹਾ ਜਾਂਦਾ ਕਿ ਇਹ ਹਜ਼ਾਰਾਂ ਸਾਲ ਪੁਰਾਣਾ ਦਰਖਤ ਹੈਗਾ। ਦੇਖ ਸਕਦੇ ਹੋ ਤੁਸੀਂ, ਇਸ ਦੇ ਤਣੇ ਬਿਲਕੁਲ ਜ਼ਮੀਨ ਨੂੰ ਟੱਚ ਕਰ ਰਹੇ ਨੇਗੇ। ਬੜਾ ਹੀ ਖੂਬਸੂਰਤ ਜਿਹਾ ਲੱਗਦਾ ਇਹ ਦੇਖਣ ਨੂੰ। ਤੇ ਇੱਥੇ ਉਂਝ ਵੀ ਇਸ ਤਰ੍ਹਾਂ ਦੇ ਹੋਰ ਕਈ ਦਰਖਤ ਲੱਗੇ ਹੋਏ ਨੇਗੇ ਜਿਹੜੇ ਕਿ ਸੈਂਕੜਾ ਸਾਲ ਪੁਰਾਣੇ ਦੱਸੇ ਜਾਂਦੇ ਨੇ। ਤੇ ਇਹ ਆ ਜਾਂਦੀ ਹੈ ਜੀ ਉਹ Baradari, ਜਿਹੜੀ ਕਿ ਇਸ ਬਨਾਸਰ ਬਾਗ ਨੂੰ ਚਾਰ ਚੰਦ ਲਗਾਉਂਦੀ ਹੈਗੀ। ਤੇ ਇਸ ਦਾ ਸਾਰਾ ਕੰਮ ਵਾਈਟ ਮਾਰਬਲ ਦੇ ਵਿੱਚ ਹੋਇਆਗਾ। ਦੇਖ ਸਕਦੇ ਹੋ ਉੱਪਰ ਮੋਰ ਵਗੈਰਾ ਬਣੇ ਹੋਏ ਨੇ ਤੇ ਦੋਨੋਂ ਸਾਈਡ ਤੇ ਸ਼ੇਰ ਬੈਠੇ ਦਿਖਾਏ ਗਏ ਨੇਗੇ ਤੇ ਪਹਿਰੇਦਾਰ ਖੜੇ ਨੇ ਦੋਨੋਂ ਸਾਈਡ ਤੇ। ਉੱਪਰ ਲਿਖਿਆ ਆ ਮਹਾਰਾਜਾ Jind, ਕਿਉਂਕਿ ਇਹ ਸਥਾਨ Jind ਰਿਆਸਤ ਦੇ Maharaja Ranbir Singh ਦਾ ਤੇ ਇਸ ਦਾ ਨਿਰਮਾਣ ਵੀ ਉਹਨਾਂ ਨੇ ਕਰਵਾਇਆ ਸੀ। ਤੇ ਇਸ ਗੈਲਰੀ ਤਾਈਂ ਐਂਟਰ ਹੁੰਦਿਆਂ ਸਾਹਮਣੇ ਆ ਜਾਂਦਾ ਜੀ ਹਾਲ, ਜਿੱਥੇ ਮਹਾਰਾਜਾ ਵੱਲੋਂ ਮਨੋਰੰਜਨ ਕੀਤਾ ਜਾਂਦਾ ਸੀ।
ਤੇ ਇਸ ਦੇ ਦੋਨੋਂ ਸਾਈਡ ਤੇ Park ਆ ਜਾਂਦਾ ਜੀ। ਤੁਹਾਨੂੰ ਵੀਡੀਓ ਦੇ ਵਿੱਚ ਅੱਗੇ Park ਵੀ ਦਿਖਾਵਾਂਗੇ। ਪਹਿਲਾਂ ਆਪਾਂ ਚੱਲਦੇ ਹਾਂ ਤੇ ਦੇਖਦੇ ਹਾਂ ਜੀ ਉਹ ਸਥਾਨ ਜਿੱਥੇ ਮਹਾਰਾਜਾ ਵੱਲੋਂ ਮਨੋਰੰਜਨ ਕੀਤਾ ਜਾਂਦਾ ਸੀ ਤੇ ਮਹਿਫਲਾਂ ਲੱਗਦੀਆਂ ਸੀ ਕਿਸੇ ਸਮੇਂ। ਉੱਪਰ ਦੇਖ ਸਕਦੇ ਹਾਂ ਤਿਰੰਗਾ ਝੰਡਾ ਲੱਗਿਆ ਹੋਇਆ ਜੀ। ਤੇ ਇੱਥੇ ਜਿੰਨਾ ਵੀ ਕੰਮ ਹੋਇਆ ਹੋਇਆ ਇਹ ਪਿਓਰ ਮਾਰਬਲ ਦੇ ਵਿੱਚ ਹੋਇਆ ਹੋਇਆ ਗਾ। ਚੱਲਦੇ ਹਾਂ ਜੀ ਹੁਣ ਆਪਾਂ ਅੱਗੇ ਤੇ ਤੁਹਾਨੂੰ ਦਿਖਾਉਣੇ ਆ ਇਸ Baradari ਦਾ ਨੀਚੇ ਤੋਂ ਵਿਊ, ਤੇ ਦੋਨੋਂ ਸਾਈਡ ਜੋ Park ਬਣੇ ਹੋਏ ਨੇ ਤੁਹਾਨੂੰ ਉਹ ਵੀ ਦਿਖਾਉਣੇ ਆ। ਵੀਡੀਓ ਨਾਲ ਬਣੇ ਰਹੋ। ਦਰਖਤ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਵੀ ਕਾਫੀ ਲੱਗੇ ਹੋਏ ਨੇਗੇ। ਤੇ ਇੱਧਰ ਬਣੀ ਹੋਈ ਹੈ ਜੀ ਆਹ ਨਹਿਰ, ਨਹਿਰ ਟਾਈਪ ਕਹਿ ਸਕਦੇ ਹਾਂ ਆਪਾਂ ਛੋਟਾ, ਜੋ ਕਿ ਇਸ Baradari ਦੇ ਰਾਊਂਡ ਦੇ ਵਿੱਚ ਚਾਰੋਂ ਪਾਸੇ ਤੋਂ ਬਣੀ ਹੋਈ ਹੈਗੀ। ਕਿਸੇ ਸਮੇਂ ਇਸ ਦੇ ਵਿੱਚ ਸਾਫ ਸੁਥਰਾ ਪਾਣੀ ਹੁੰਦਾ ਸੀ ਤੇ ਕਿਸ਼ਤੀਆਂ ਵਗੈਰਾ ਚੱਲਦੀਆਂ ਸੀ। ਇਹ ਪੈਟਰਨ ਤੁਸੀਂ ਪਿਛਲੀ ਕਈ ਵੀਡੀਓ ਦੇ ਵਿੱਚ ਤੇ ਆਪਣੇ ਰਾਜਸਥਾਨ ਜਾਂਦੇ ਹਾਂ ਤਾਂ ਮਹਿਲਾਂ ਦੇ ਵਿੱਚ ਦੇਖਿਆ ਹੋਣਾ ਕਿ ਮਹਿਲਾਂ ਦੇ ਅੱਗੇ ਤੇ ਚਾਰੇ ਪਾਸੇ ਇਸ ਤਰ੍ਹਾਂ ਦੀ ਪੱਟੀ ਹੁੰਦੀ ਸੀ ਖੂਹ, ਤੇ ਉਸ ਦੇ ਵਿੱਚ ਪਾਣੀ ਹੁੰਦਾ ਸੀ। ਇਹ ਉਸ ਪੈਟਰਨ ਤੇ ਬਣਿਆ ਹੋਇਆ ਜੀ। ਤੇ ਇਹ ਆ Baradari ਦਾ ਵਿਊ ਨੀਚੇ ਤੋਂ ਦੇਖ ਸਕਦੇ ਹੋ ਤੁਸੀਂ ਕਿੰਨਾ ਖੂਬਸੂਰਤ ਵਿਊ ਆ ਰਿਹਾ। ਤੇ ਬ੍ਰਿਜ ਬਣਿਆ ਹੋਇਆ ਹੈਗਾ ਜਿਹੜਾ ਕਿ ਬਾਗ ਨੂੰ ਇਸ Baradari ਨਾਲ ਜੋੜਦਾ। ਤੇ ਇਹ ਆ ਜਾਂਦੀ ਹੈ ਜੀ ਉਹੀ ਨਹਿਰ, ਕੁਛ ਵੀ ਕਹਿ ਸਕਦੇ ਹੋ ਤੁਸੀਂ ਇਸ ਨੂੰ, ਨਹਿਰ ਕਹਿ ਸਕਦੇ ਹੋ। ਤੇ ਇੱਧਰ ਆ ਜਾਂਦਾ ਜੀ Park, ਜਿਸ ਦੇ ਵਿੱਚ ਬੱਚਿਆਂ ਦੇ ਲਈ ਝੂਲੇ ਵਗੈਰਾ ਲੱਗੇ ਹੋਏ ਨੇਗੇ। ਤੁਹਾਨੂੰ ਉਹ ਵੀ ਦਿਖਾਉਣੇ ਆ ਹਿੱਸਾ। ਤੇ ਵੀਡੀਓ ਨਾਲ ਹਜੇ ਬਣੇ ਰਹੋ ਜੀ ਅੱਗੇ, ਕਿਉਂਕਿ ਇਸ ਤੋਂ ਬਾਅਦ ਆਪਾਂ ਨੇ ਜਾਣਾ ਜੀ ਸ਼ਾਹੀ ਸਮਾਧਾਂ ਵਾਲੀ ਸਾਈਡ, ਜਿਹੜੀਆਂ ਕਿ Maharaja Ranbir Singh ਵੱਲੋਂ ਆਪਣੇ ਖਾਨਦਾਨ ਦੇ ਪੁਰਖਿਆਂ ਦੀਆਂ ਬਣਾਈਆਂ ਹੋਈਆਂ ਨੇ। ਉਹ ਸਥਾਨ ਇਸ ਸਥਾਨ ਤੋਂ 2 ਤੋਂ 3 ਕਿਲੋਮੀਟਰ ਦੀ ਦੂਰੀ ਤੇ ਆ ਜੀ। ਤੁਹਾਨੂੰ ਉਹ ਸ਼ਾਹੀ ਸਮਾਧਾਂ ਦਿਖਾਉਣੀਆਂ ਨੇਗੀਆਂ, ਤਾਂ ਵੀਡੀਓ ਦੇ ਨਾਲ ਹਜੇ ਬਣੇ ਰਹੋ। ਤਾਂ ਇਹ ਆ ਜਾਂਦਾ ਜੀ ਉਹ ਹਿੱਸਾ ਜਿੱਥੇ ਬੱਚਿਆਂ ਦੇ ਖੇਡਣ ਲਈ ਖੁੱਲ੍ਹਾ ਡੁੱਲਾ Park ਤੇ ਝੂਲੇ ਵਗੈਰਾ ਲੱਗੇ ਹੋਏ ਨੇਗੇ। ਦੇਖ ਸਕਦੇ ਹੋ ਤੁਸੀਂ ਬੱਚੇ ਝੂਲੇ ਵਗੈਰਾ ਲੈ ਰਹੇ ਨੇਗੇ। ਤੇ ਇੱਧਰ ਛੋਟੇ ਬੱਚਿਆਂ ਦੇ ਲਈ ਸਲਾਈਡਿੰਗ ਝੂਲੇ ਲੱਗੇ ਹੋਏ ਨੇ। ਤਾਂ ਉਹ ਜੀ ਚੱਲਦੇ ਹਾਂ ਹੁਣ ਆਪਾਂ ਅੱਗੇ ਤੇ ਤੁਹਾਨੂੰ ਦਿਖਾਉਣੇ ਆ ਸ਼ਾਹੀ ਸਮਾਧਾਂ। ਤਾਂ ਆਓ ਜੀ।
ਲਓ ਜੀ ਦੋਸਤੋ, ਆਪਾਂ ਹੁਣ ਜਿਹੜੀ ਜਗ੍ਹਾ ਤੇ ਆਏ ਆਂਗੇ, ਇਹ Maharaja Ranbir Singh ਦੇ ਖਾਨਦਾਨ ਦੀਆਂ ਸ਼ਾਹੀ ਸਮਾਧਾਂ ਨੇ ਜੀ। ਤੁਹਾਨੂੰ ਇਹ ਵੀ ਦਿਖਾਉਣੇ ਆਗੇ। Maharaja Ranbir Singh ਜਿਸ ਨੇ ਸੰਗਰੂਰ ਸ਼ਹਿਰ ਦਾ ਨਿਰਮਾਣ ਕਰਾਇਆ ਸੀ ਤੇ ਜੋ ਆਪਾਂ ਦੀਵਾਨਖਾਨਾ ਦੇਖ ਕੇ ਆਏ ਆਂਗੇ, ਇਹ ਉਸੇ Maharaja Ranbir Singh ਦੇ ਖਾਨਦਾਨ ਦੀਆਂ ਸਮਾਧਾਂ ਨੇ ਜੀ। ਤਾਂ ਆਓ ਜੀ ਇੱਕ ਇੱਕ ਕਰਕੇ ਤੁਹਾਨੂੰ ਇਹ ਸ਼ਾਹੀ ਸਮਾਧਾਂ ਦਿਖਾਉਣੇ ਆਗੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਅੱਗੇ ਸ਼ੇਅਰ ਕਰਿਓ ਜੀ, ਤਾਂ ਜੋ ਤੁਹਾਡੇ ਦੋਸਤਾਂ ਮਿੱਤਰਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤਾਂ ਇਹ ਨੇ ਜੀ ਉਹ ਸਮਾਧਾਂ ਜੋ ਕਿ ਇੱਥੇ ਤਰਤੀਬ ਦੇ ਵਿੱਚ ਬਣੀਆਂ ਹੋਈਆਂ ਨੇ, ਜੋ ਕਿ Maharaja Ranbir Singh ਜਿਨ੍ਹਾਂ ਨੇ ਦੀਵਾਨ ਖਾਨਾ ਦਾ ਤੇ ਇਹ ਸ਼ਹਿਰ ਦਾ ਨਿਰਮਾਣ ਕਰਵਾਇਆ ਸੀ, ਇਹ ਉਹਨਾਂ ਦੇ ਪੁਰਖਿਆਂ ਤੇ ਉਹਨਾਂ ਦੇ ਖਾਨਦਾਨ ਦੀਆਂ ਸਮਾਧਾਂ ਨੇ। ਦੇਖ ਸਕਦੇ ਹੋ ਤੁਸੀਂ, ਇਹ ਆ ਜਾਂਦੀ ਹੈ ਜੀ ਪਹਿਲੀ ਸਮਾਧ। ਉੱਪਰ ਇਸ ਦੀ ਡਿਟੇਲ ਲਿਖੀ ਹੋਈ ਹੈਗੀ, ਸੁਖਚੈਨ ਸਿੰਘ, ਤੇ ਇਹ ਅੰਦਰ ਬਣੀ ਹੋਈ ਹੈ ਜੀ ਸਮਾਧ। ਤੁਸੀਂ ਦੇਖ ਸਕਦੇ ਹੋ ਇਹ ਵੀ ਕਿੰਨੇ ਸ਼ਾਹੀ ਕੰਮ ਹੋਇਆ ਹੋਇਆ ਇਸ ਦਾ। ਤੇ ਇਹ ਸਮਾਧ ਬਣੀ ਹੋਈ ਆ ਤੇ ਉੱਪਰ ਵੀ ਖਾਸਾ ਮੀਨਾਕਾਰੀ ਦਾ ਕੰਮ ਹੋਇਆ ਹੋਇਆ ਹੈਗਾ ਇਸ ਦੇ ਗੁੰਬਦ ਤੇ। ਤੇ ਇਸ ਦੇ ਅੰਦਰ ਵੀ ਮਾਰਬਲ ਦਾ ਕਾਫੀ ਕੰਮ ਹੋਇਆ ਹੋਇਆ ਹੈਗਾ। ਤੇ ਚੱਲਦੇ ਹਾਂ ਜੀ ਅੱਗੇ, ਤੁਹਾਨੂੰ ਹੋਰ ਵੀ ਸਮਾਧਾਂ ਦਿਖਾਉਣੇ ਆਗੇ। ਇਹ ਜੋ ਸਮਾਧਾਂ ਇੱਥੇ ਬਣਾਈਆਂ ਗਈਆਂ ਨੇ, ਇਹ ਮਹਾਰਾਜਾ ਵੱਲੋਂ ਆਪਣੇ ਪੁਰਖਿਆਂ ਦੇ ਅਵਸ਼ੇਸ਼ ਇੱਥੇ ਲਿਆ ਕੇ ਇਹਨਾਂ ਸਮਾਧਾਂ ਦਾ ਨਿਰਮਾਣ ਕਰਵਾਇਆ ਗਿਆ, ਕਿਉਂਕਿ ਮਹਾਰਾਜਾ ਦੇ ਖਾਨਦਾਨ ਵਿੱਚੋਂ ਜੋ ਉਹਦੇ ਪੁਰਖੇ ਹੋਏ ਨੇ, ਉਹਨਾਂ ਦੀ ਜੋ ਡੈਥ ਹੈਗੀ ਉਹ ਅਲੱਗ-ਅਲੱਗ ਜਗ੍ਹਾ 'ਤੇ ਹੋਈ ਹੋਈ ਹੈਗੀ ਤੇ ਮਹਾਰਾਜਾ ਵੱਲੋਂ ਉਹਨਾਂ ਦੀਆਂ ਕਬਰਾਂ। ਤਾਂ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਤਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।